ओ सखियां की रेणुका तो आओ हमारे पास, सूरा सो पहचानिए जो लड़े दीन के हेत।
सूरा सो पहचानिए जो लड़े
दीन के हेत। जो तोहे प्रेम खिलन का चाओ, सिर धर तली गली मेरी आओ।
जो तोहे प्रेम खिलन का चाओ, सिर धर तली गली मेरी आओ।
जो तोहे प्रेम खिलन का चाओ, सिर धर तली गली मेरी आओ।
जो तोहे प्रेम खिलन का चाओ, सिर धर तली गली मेरी आओ।
इत मारग पैर धरीजै, धरीजै, धरीजै।
ਮਾਰਗ ਪੈਰ ਧਰੀਜੈ, ਧਰੀਜੈ, ਧਰੀਜੈ।
इत ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ।
ਸੂਰਾ ਸੋ ਪਹਿਚਾਨੀਐ ਜੋ ਲੜੇ
ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ।
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ।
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 ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ।
ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ।
ਹਾਂ, ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ।
ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ।
ਪੁਰਜਾ ਪੁਰਜਾ ਕਟ ਮਰੈ, ਪ੍ਰਭੂ ਬਚਾਵੇ ਖੇਤ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ
ਜੋ ਲੜੇ ਦੀਨ ਕੇ ਹੇਤ।
ਸੂਰਾ ਸੋ ਪਹਿਚਾਨੀਐ।
ਪਹਿਚਾਨੀਐ। ਸੂਰਾ ਸੋ ਪਹਿਚਾਨੀਐ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ।
ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ, ਸਤਿਗੁਰੂ ਕਬੀਰ ਮਹਾਰਾਜ ਕੀ, ਸਤਿਗੁਰੂ ਕਬੀਰ ਮਹਾਰਾਜ ਕੀ।
ਚੜ੍ਹਦੀ ਕਲਾ 'ਚ ਰੱਖੇ। ਸਾਡੇ ਸੁਸ਼ੀਲ ਰਿੰਕੂ ਜੀ, ਜੋ ਸਾਬਕਾ ਐਮਪੀ ਨੇ, ਉਹ ਸਾਡੇ 'ਚ ਪਹੁੰਚ ਚੁੱਕੇ ਨੇ। ਅਸੀਂ
ਹੋ ਗਏ ਬਾਬਾ ਜੀ ਇਦਾਂ।
ਸਾਧ ਸੰਗਤ ਜੀ,
ਪਿੱਛੇ ਆ ਜਾ ਯਾਰ ਥੋੜਾ, ਸਾਡੇ ਨਹੀਂ ਬੰਦੇ ਦੀ ਮੇਰੇ ਬੰਦੇ ਬਣਾਣੀ ਪੈਣੀ। ਇੱਕ ਹੋਰ ਲਿਆਓ।
ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ। ਕਾਫੀ ਲਗਭਗ ਮਹੀਨਾ ਹੋ ਗਿਆ ਆਪ ਸਭ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸਾਂਝੀ ਪ੍ਰਭਾਤ ਫੇਰੀ ਤੋਂ ਲੈ ਕੇ ਲੈਣਾ ਕਿ ਨਹੀਂ ਲੈਣਾ। ਉਹਨਾਂ ਦੀ ਬਾਣੀਆਂ, ਉਹਨਾਂ ਨੇ ਬਾਣੀਆਂ ਦਾ ਉਚਾਰਨ ਕੀਤਾ ਹੈ। ਸ਼ਲੋਕ ਉਹਨਾਂ ਦੇ ਹਜ਼ਾਰਾਂ ਸ਼ਲੋਕ ਨੇ, ਹਜ਼ਾਰਾਂ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਭਰੀ ਪਈ ਹੈ, ਲੇਕਿਨ ਅਗਰ ਛੋਟੀ ਜਿੰਨੀ ਵੀ ਇੱਕ ਮਾਤਰਾ ਵੀ ਅਸੀਂ ਉਸ ਨੂੰ ਗ੍ਰਹਿਣ ਕਰ ਲਈਏ, ਅਗਰ ਇਤਨਾ ਅਸੀਂ ਸੋਚਣ ਲੱਗ ਜਾਈਏ, ਕਬੀਰ ਬੁਰਜ ਦੇਖਣ ਮੈਂ ਚਲਾ, ਬੁਰਾ ਨਾ ਮਿਲਿਆ ਕੋਈ।
ਇਹ 'ਚ ਕੋਈ ਦੋ ਰਾਏ ਨਹੀਂ ਸਾਧ ਸੰਗਤ ਜੀ। ਜਿੰਨੀ ਹਿੰਮਤ ਕਰੇ ਤੇ ਇਹ ਪਰਮਾਤਮਾ ਰੱਬ ਰੂਪ ਹੋ ਜਾਂਦਾ ਹੈ। ਅਗਰ ਇਹੀ ਉਸ ਹਿੰਮਤ ਨੂੰ ਘਟਾ ਦਿੰਦਾ ਹੈ, ਕਬੀਰ ਮਨ ਤੋ ਏਕ ਹੈ ਭਾਵੇ ਜਹਾਂ ਲਗਾਏ। ਹੁਣ ਜਿੰਨਾ ਵੀ ਸਾਡੇ ਕਲਪਨਾ ਜਾਗਦੀ ਹੈ, ਮਨ ਵਿਚਾਰਾਂ ਸੋਚਦਾ ਹੈ, ਅਨੇਕ ਪ੍ਰਕਾਰ ਦੇ ਸਾਡੇ ਕੋਲੋਂ ਕੰਮ ਧੰਦੇ ਕਰਵਾਉਂਦਾ ਹੈ, ਬੁਰਾਈਆਂ ਵੀ ਕਰਾਉਂਦਾ ਤੇ ਅੱਛਾਈਆਂ ਵੀ ਕਰਾਉਂਦਾ ਹੈ, ਲੜਾਈਆਂ ਵੀ ਕਰਾਉਂਦਾ। ਸਾਧਨ ਕੋਈ ਗ੍ਰਹਿਸਤੀ ਸਾਧੂ ਵੀ ਹੈ ਔਰ ਵੈਰਾਗੀ ਸਾਧੂ ਵੀ ਹੈ। ਗ੍ਰਹਿਸਤੀ ਸਾਧੂ ਇਸ ਕਰਕੇ ਕਿਹਾ ਹੈ ਕਿ ਸਾਡੇ ਜਿਤਨੇ ਵੀ ਮਹਾਂਪੁਰਸ਼ ਹੋਏ ਨੇ, ਸਤਿਗੁਰੂ ਕਬੀਰ ਸਾਹਿਬ ਤੋਂ ਲੈ ਕੇ ਵਾਲਮੀਕ ਸਾਹਿਬ ਮਹਾਰਾਜ ਜੀ, ਨਾਮਦੇਵ ਜੀ, ਪੀਪਾ ਜੀ, ਸੈਨ ਜੀ, ਸਦਨਾ ਜੀ, ਜਾਂ ਹੋਰ ਸਾਡੇ ਮਹਾਂਪੁਰਸ਼ ਜਿੰਨੇ ਵੀ ਹਨ, ਉਹਨਾਂ ਸਭ ਨੇ ਸੰਸਾਰ ਦੇ ਵਿੱਚ ਰਹਿ ਕੇ ਆਪਣਾ ਕਾਰਜ ਵੀ ਕੀਤਾ ਹੈ ਔਰ ਉਸ ਦੇ ਨਾਲ ਨਾਲ ਆਪਣਾ ਜੀਵਨ ਵੀ ਬੜਾ ਉੱਪਰ ਚੁੱਕਿਆ ਹੈ। ਇਹ ਜੋ ਬੋਲਦਾ ਪਿਆ ਹੈ, ਤੁਹਾਡੇ ਸਾਹਮਣੇ ਬੈਠਾ ਹੈ, ਇਹ ਵੀ ਤੁਹਾਡੇ ਵਿੱਚੋਂ ਹੀ ਹੈ। ਲੇਕਿਨ ਸਾਧੂ ਮਿਲੇ ਸਿੱਧ ਪਾਈ। ਸਾਨੂੰ ਇੱਕ ਸਾਧੂ ਮਿਲਿਆ ਰਾਜਪਾਲ ਜੀ ਮਹਾਰਾਜ। ਸੋਲਾਂ ਅਗਸਤ ਉੱਨੀ ਸੌ ਬਾਨਵੇਂ ਨੂੰ ਮੈਨੂੰ ਉਹਨਾਂ ਦੇ ਦਰਸ਼ਨ ਹੋਏ। ਇਹ ਮੇਰੀ ਬੇਟੀ ਭੈਣ ਸਾਡੇ ਇੱਥੇ ਬੈਠੀ ਹੈ, ਇਹਨਾਂ ਦੇ ਘਰ ਇਹਦੇ ਪਿਤਾ ਜੀ ਫੌਜੀ ਸਾਹਿਬ ਬਿਹਾਰੀ ਲਾਲ ਜੀ, ਇਹਨਾਂ ਦੀ ਕਿਰਪਾ ਨਾਲ ਹੀ ਇਹਨਾਂ ਦੇ ਘਰ ਬੈਠ ਬੈਠ ਕੇ ਅਸੀਂ ਕਬੀਰ ਨਗਰ ਵਿੱਚ ਸਾਡੇ ਘਰ ਦੇ ਨਾਲ ਘਰ ਛੱਡ ਕੇ ਰਹਿੰਦੇ ਨੇ ਔਰ ਉੱਥੇ ਬੈਠ ਕੇ ਸਾਡੇ ਵਿਚਾਰਾਂ ਇੰਨੀਆਂ ਹੋਣੀਆਂ ਅਧਿਆਤਮ ਦੇ ਵਿੱਚ ਗ੍ਰੰਥ ਦੇ ਗ੍ਰੰਥ ਖੁੱਲ੍ਹ ਜਾਂਦੇ ਰਹੇ, ਦੋ ਦੋ ਚਾਰ ਚਾਰ ਘੰਟੇ ਬੈਠੇ ਰਹਿਣਾ ਅਸੀਂ। ਉਸ ਦਾ ਫਲ ਹੈ ਕਿ ਮੈਨੂੰ ਇੱਕ ਸਾਧੂ ਮਿਲਿਆ, ਸਾਧੂ ਨੇ ਮੈਨੂੰ ਬਦਲ ਦਿੱਤਾ ਔਰ ਅੱਜ ਮੈਂ ਆਪ ਜੀ ਦੇ ਸਨਮੁਖ ਹਾਂ। ਕਿਉਂਕਿ ਸਾਧ ਸੰਗਤ ਜੀ, ਸਿਰਫ ਬਦਲਣਾ ਕਿਸਨੇ ਹੈ? ਬਦਲਣਾ ਤਨ ਨੇ ਨਹੀਂ ਬਦਲਣਾ, ਬਦਲਣਾ ਹੈ ਤਾਂ ਮਨ ਨੇ ਬਦਲਣਾ ਹੈ। ਜਿੱਦਣ ਮਨ ਸਾਡਾ ਬਦਲ ਜਾਂਦਾ ਹੈ, ਮਨ ਨੂੰ ਅੱਛੀ ਸੇਧ ਮਿਲ ਜਾਂਦੀ ਹੈ। ਕੱਲ੍ਹ ਤੁਸੀਂ ਸ਼ੋਭਾ ਯਾਤਰਾ ਵਿੱਚ ਗਏ ਹੋਗੇ, ਕੁਛ ਲੋਕ ਗਏ ਤੁਸੀਂ ਕੱਲ੍ਹ, ਔਰ ਤੁਸੀਂ ਦੇਖਿਆ ਕਿ ਸਾਡੇ ਬੱਚੇ ਬੱਚੀਆਂ, ਛੋਟੇ ਛੋਟੇ ਬੱਚੇ ਬੱਚੀਆਂ ਦੇ ਕੀ ਕਰਦੇ ਨੇ। ਪਤਾ ਨਹੀਂ ਅਸੀਂ ਕਿੱਥੇ ਆਏ ਹਾਂ, ਪਤਾ ਨਹੀਂ ਅਸੀਂ ਕੀ ਸੁਣਨਾ ਹੈ, ਪਤਾ ਨਹੀਂ ਅਸੀਂ ਕੀ ਬੋਲ ਰਹੇ ਹਾਂ, ਕਿ ਅਸੀਂ ਕੀ ਕਰ ਰਹੇ ਹਾਂ। ਬੜਾ ਦੁੱਖ ਲੱਗਿਆ ਕੱਲ੍ਹ ਇਸ ਚੀਜ਼ ਦੇਖ ਕੇ ਕਿ ਸਾਡੇ ਛੋਟੇ ਛੋਟੇ ਬੱਚੇ ਅੱਜ ਰਸਤਾ ਕਿੱਥੇ ਪਕੜਦੇ ਜਾਂਦੇ ਨੇ ਪਏ, ਅਸੀਂ ਕਿੱਧਰ ਜਾਂਦੇ ਪਏ। ਜਲਦੀ ਜਲਦੀ ਸ਼ਾਦੀ, ਚੌਦਾਂ ਚੌਦਾਂ ਸਾਲ ਦੇ ਬੱਚੇ ਸ਼ਾਦੀ ਕਰਾ ਕਰਾ ਕੇ ਤੇ ਆਪਣਾ ਕੀ ਕਰ ਰਹੇ ਅਸੀਂ?
ਅਸੀਂ ਤਾਂ ਸਤਿਗੁਰੂ ਕਬੀਰ ਸਾਹਿਬ ਕੋਲੋਂ ਜੋ ਕੁਝ ਆਪਣੇ ਜੀਵਨ ਦਾ ਕਲਿਆਣ ਕਰਨ ਵਾਸਤੇ, ਬਿਹਤਰੀ ਵਾਸਤੇ ਅਸੀਂ ਉਹਨਾਂ ਦੇ ਬਾਣੀਆਂ ਨੂੰ ਸੁਣਨਾ ਹੈ, ਸਤਸੰਗ ਵਿੱਚ ਬੈਠਣਾ ਹੈ। ਬੜਾ ਸਤਸੰਗ
ਆਤਮਾ ਰੂਪੀ ਦੀਨ ਵਾਸਤੇ ਲੜਦਾ। ਦੀਨ ਮੈਂ ਦੀਨ ਧਰਮ ਵੀ ਹੈ, ਦੀਨ ਗਰੀਬੀ ਵੀ ਹੈ, ਦੀਨ ਲਾਚਾਰ ਵੀ ਹੈ, ਹੋਰ ਵੀ ਇਹਦੇ ਅਰਥ ਨਿਕਲਦੇ ਹੋਣਗੇ। ਲੇਕਿਨ ਇੱਥੇ ਜੋ ਸਤਿਗੁਰੂ ਕਬੀਰ ਸਾਹਿਬ ਜੀ ਦਾ ਕਹਿਣ ਦਾ ਜੋ ਸਿਧਾਂਤ ਹੈ ਉਹਨਾਂ ਦਾ, ਉਹ ਕਹਿੰਦੇ ਵੀ ਆਤਮਾ ਜਿਹੜੀ ਇਹ ਤਨ ਵਿੱਚ ਰਹਿੰਦੀ ਹੈ ਉਹ ਦੀਨ ਹੈ, ਗਰੀਬ ਹੈ। ਦੀਨ ਇਸ ਕਰਕੇ ਹੈ ਕਿ ਚਾਹੇ ਰਾਜਾ ਕਿਤਨਾ ਮਰਜ਼ੀ ਵੱਡਾ ਤਾਕਤਵਰ ਹੋਵੇ ਜੀ, ਜਦੋਂ ਕਿਸੇ ਰਾਜੇ ਦੇ ਅਧੀਨ ਹੋ ਜਾਂਦਾ ਤਾਂ ਤਾਕਤ ਉਹਦੀ ਖਤਮ ਹੋ ਜਾਂਦੀ ਹੈ। ਲੇਕਿਨ ਜਦੋਂ ਉਹਦੇ ਬਾਕੀ ਰਹਿੰਦੇ ਸਾਥੀ ਹਮਲਾ ਕਰਕੇ ਉਹਨੂੰ ਛੁਡਾ ਲੈਂਦੇ ਨੇ ਤੇ ਉਹਦੀ ਤਾਕਤ ਫਿਰ ਉਨੀ ਹੋ ਜਾਂਦੀ ਹੈ। ਇਸੇ ਤਰ੍ਹਾਂ ਆਤਮਾ ਜਿਹੜੀ ਅੰਦਰ ਬੱਝੀ ਪਈ ਹੈ, ਮਨ ਜਿਸ ਦੇ ਉੱਪਰ ਕਬਜ਼ਾ ਕੀਤਾ ਪਿਆ ਹੈ, ਇਹ ਮਨ ਕੋਈ ਛੋਟੀ ਤਾਕਤ ਨਹੀਂ। ਇਹ ਮਤ ਸਮਝ ਲਓ ਕਿ ਮਨ ਐਵੇਂ ਹੀ ਹੈ। ਤਿੰਨਾਂ ਲੋਕਾਂ ਤੇ ਮਨ ਦਾ ਰਾਜ ਹੈ। ਇਹ ਸਾਰੇ ਸਰੀਰ ਦੇ ਉੱਪਰ ਮਨ ਦਾ ਹੀ ਰਾਜ ਹੈ। ਲੇਕਿਨ ਜਦੋਂ ਤੁਸੀਂ ਉਹਦੇ ਵਾਸਤੇ ਲੜਦੇ ਹੋ, ਲੜਨਾ ਕਿਹਦੇ ਨਾਲ ਹੈ? ਆਤਮਾ ਨੂੰ ਉਹਦੀ ਕੈਦ ਤੋਂ ਛੁਡਾਣਾ ਹੈ। ਔਰ ਛੁਡਾਣਾ ਕਿਵੇਂ ਹੈ? ਕਬੀਰ ਸਤਿਗੁਰੂ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪੜਾ, ਪੜਾ ਕਲੇਜੇ ਛੇਕ। ਪਾਉ ਤੇ ਪਿੰਗਲ ਭਇਆ ਮਾਰਾ ਸਤਿਗੁਰੂ ਬਾਣ, ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਆਨੇ ਨੂੰ ਲੱਗ ਜਾਏ, ਫਿਰ ਉੱਠਣ ਜੋਗਾ ਨਹੀਂ ਰਹਿੰਦਾ। ਸ਼ਬਦ ਦੀ ਕਮਾਈ ਤੋਂ ਬਿਨਾ ਮਨ ਕਿਸੇ ਦੇ ਕਾਬੂ ਨਹੀਂ ਹੋਇਆ ਅੱਜ ਤੱਕ। ਇਹ ਮਨ ਸ਼ਕਤੀ, ਇਹ ਮਨ ਸ਼ਿਵ, ਇਹ ਮਨ ਪੰਜ ਤੱਤ ਕਾ ਜੀਵ, ਇਹ ਮਨ ਲੈ ਉਨ ਮਨ ਰਹੇ ਤੋ ਤੀਨ ਲੋਕ ਕੀ ਬਾਤ ਕਰੇ। ਤੋ ਅਸੀਂ ਇਸ ਮਨ ਨੂੰ ਦੇ ਕੈਦ ਦੇ ਵਿੱਚੋਂ ਆਪਣੀ ਆਤਮਾ ਨੂੰ ਛੁਡਾਣਾ ਹੈ। ਔਰ ਛੁਡਾਣਾ ਕਿਵੇਂ ਹੈ? ਸਾਧੂ ਮਿਲੇ ਸਿੱਧ ਪਾਈਏ ਕਿ ਇਹ ਜੋਗ ਕੇ ਭੋਗ, ਦੋ ਮਿਲ ਕਾਰਜ ਉਪਜੇ RAM ਨਾਮ ਸੰਜੋਗ। ਲੋਕ ਜਾਣੇ ਗੀਤ ਹੈ, ਲੋਕ ਕਹਿੰਦੇ ਕਿ ਗੀਤ ਬੋਲਦੇ ਨੇ ਪਏ, ਲੇਕਿਨ ਗੀਤ ਨਹੀਂ, ਇਹ ਤਾਂ ਬ੍ਰਹਮ ਵਿਚਾਰ, ਇਹ ਤੇ ਪਰਮਾਤਮਾ ਬ੍ਰਹਮ ਦੀ ਵਾਹਿਗੁਰੂ ਦੀ ਬੜੀ ਵੱਡੀ ਵਿਚਾਰ ਹੈ। ਇਸ ਵਿਚਾਰ ਨੂੰ ਗਾ ਗਾ ਕੇ ਸਾਡੇ ਮਹਾਂਪੁਰਸ਼ ਸਿੱਧੇ ਸਿੱਧੇ ਬੈਕੁੰਠ ਚਲੇ ਗਏ ਔਰ ਸਾਨੂੰ ਰਸਤਾ ਦੇ ਕੇ ਗਏ ਕਿ ਤੁਸੀਂ ਵੀ ਇਹ ਰਸਤੇ ਤੇ ਚੱਲੋ ਤੇ ਤੁਹਾਨੂੰ ਸਿੱਧੇ ਬੈਕੁੰਠ ਲੈ ਜਾਵਾਂਗੇ ਅਸੀਂ। ਲੇਕਿਨ ਅਸੀਂ ਇਹ ਰਸਤੇ ਕਿਉਂ ਨਹੀਂ ਪਕੜ ਰਹੇ ਅੱਜ?
ਅਸੀਂ ਗੁਰਮੁਖ ਕਿਉਂ ਨਹੀਂ ਬਣਦੇ ਪਏ ਅੱਜ? ਅੱਜ ਸਾਡੇ ਬੱਚੇ ਕਿਉਂ ਖਰਾਬ ਹੁੰਦੇ ਨੇ ਪਏ? ਕਿਉਂ ਸ਼ਰਾਬ ਨਸ਼ੇ ਵਿੱਚ ਪੈਂਦੇ ਨੇ ਪਏ? ਇਸ ਦਾ ਕਾਰਨ ਇਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਤਸੰਗ ਵਿੱਚ ਲੈ ਕੇ ਨਹੀਂ ਆਉਂਦੇ, ਗੁਰੂ ਘਰ ਵਿੱਚ ਲੈ ਕੇ ਨਹੀਂ ਆਉਂਦੇ। ਬੱਚਾ ਸਾਡਾ ਵਿਗੜ ਜਾਏ, ਸੌ ਵਾਰੀ ਵਿਗੜ ਜਾਏ, ਨਸ਼ਿਆਂ ਵਿੱਚ ਲੱਗ ਜਾਏ, ਸੌ ਵਾਰੀ ਲੱਗ ਜਾਏ, ਲੇਕਿਨ ਸਾਨੂੰ ਉਹ ਮਨਜ਼ੂਰ ਹੈ। ਮਾਂ-ਬਾਪ ਨੂੰ ਮਾਰਦਾ ਸਾਨੂੰ ਮਨਜ਼ੂਰ ਹੈ, ਲੇਕਿਨ ਉਹ ਬੱਚਾ ਅੱਛੀ ਸੰਗਤ ਵਿੱਚ ਨਾ ਆ ਜਾਏ, ਇਹ ਸਾਨੂੰ ਮਨਜ਼ੂਰ ਨਹੀਂ। ਕਿੰਨੇ ਕਿੰਨੇ ਬੱਚੇ ਟੀਕੇ ਲਾ ਲਾ ਕੇ ਨਹੀਂ ਹੈ। ਅਗਰ ਕਮੀ ਹੈ, ਸਾਨੂੰ ਅਕਲ ਦੀ ਕਮੀ ਹੋ ਸਕਦੀ ਹੈ ਬਸ। ਤੋ ਸੂਰਾ ਸੋ ਪਹਿਚਾਨ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੈ ਖੇਤ। ਇੱਕ ਹੋਰ ਸ਼ਲੋਕ ਇਹਦੇ ਨਾਲ ਮਿਲਦਾ ਜੀ ਸਤਿਗੁਰੂ ਕਬੀਰ ਸਾਹਿਬ ਜੀ ਦਾ, ਤੀਰਥ ਪਕਸੇ ਜੋ ਲੜੇ ਸੋ ਤੋ ਸੂਰਾ ਨਾ। ਇਹ ਤੇ ਸੂਰਮੇ ਦੀ ਜੇ ਡੈਫੀਨੇਸ਼ਨ ਕੀਤੀ ਜਾਂਦੀ ਹੈ ਤਾਂ ਉਹ ਇਹ ਕੀਤੀ ਜਾਂਦੀ ਕਿ ਤਲਵਾਰ ਲੈ ਕੇ ਉਹ ਲੜਦਾ ਹੈ, ਜੰਗ ਦੇ ਮੈਦਾਨ ਵਿੱਚ ਲੜਦਾ ਹੈ। ਲੇਕਿਨ ਜਿਸ ਜਿਹੜੀ ਜੰਗ ਆਤਮਾ ਦੀ ਮਨ ਦੇ ਨਾਲ ਜੰਗ ਹੈ, ਇੰਦਰੀਆਂ ਦੀ ਜੰਗ ਹੈ, ਜਿਹੜਾ ਇਸ ਜੰਗ ਨੂੰ ਜਿੱਤ ਲੈਂਦਾ ਹੈ ਉਹ ਦੁਨੀਆ ਦਾ ਸਭ ਤੋਂ ਵੱਡਾ ਚੱਕਰਵਰਤੀ ਰਾਜਾ ਹੈ। ਤੀਰਥ ਪਕਸੇ ਜੋ ਲੜੇ ਸੋ ਤੋ ਸੂਰਾ ਨਾਹੀ, ਸੂਰਾ ਸੋਈ ਸਲਾਹੀਏ ਜੋ ਬਾਣ ਬਾਣ ਤਨ ਕਾ ਹੈ। ਜਦ ਤੱਕ ਸਾਧ ਸਾਡੇ ਅੰਦਰ ਸ਼ਬਦ ਨਹੀਂ ਵਸਦਾ ਹੈ, ਸਾਡੇ ਅੰਦਰ ਵਾਹਿਗੁਰੂ ਨਹੀਂ ਆ ਜਾਂਦਾ ਹੈ, ਸਾਨੂੰ ਇਹ ਪਤਾ ਨਹੀਂ ਲੱਗ ਜਾਂਦਾ ਕਿ ਮੈਂ ਇੱਕ ਮਿੱਕ ਹੋ ਗਿਆ, ਤਦ ਤੱਕ ਦ્વੈਤ ਭਾਵ ਰਹਿੰਦਾ ਹੈ। ਹੈ ਜੋ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਉਹ ਮਾਲਕ ਜਿਹੜਾ, ਉਹ ਵਾਹਿਗੁਰੂ ਜਿਹੜਾ, ਪਰਮਾਤਮਾ ਜਿਹੜਾ, ਰਾਮ ਜਿਹੜਾ ਹੈ, ਉਸ ਦਾ ਸਿਮਰਨ ਕਰਨ ਵਾਸਤੇ ਸਤਿਗੁਰੂ ਕਬੀਰ ਸਾਹਿਬ ਨੇ ਸਾਨੂੰ ਸਾਰੇ ਸੰਤਾਂ ਨੇ ਕਿਹਾ। ਉਹਨਾਂ ਨੂੰ ਯਾਦ ਕਰੀਏ ਔਰ ਆਪਣਾ ਜੀਵਨ ਸਫਲ ਕਰੀਏ ਔਰ ਆਪਣੇ ਬੱਚਿਆਂ ਨੂੰ, ਆਉਣ ਵਾਲੇ ਬੱਚਿਆਂ ਦੀ ਆਪਾਂ ਭਵਿੱਖ ਦੇਖਣਾ ਹੈ। ਅੱਜ ਬੱਚੇ ਸਾਡੇ ਛੋਟੀ ਛੋਟੀ ਉਮਰਾਂ ਵਿੱਚ ਬਾਹਰ ਭੇਜ ਰਹੇ ਸੀ, ਕਿਉਂ ਭੇਜ ਰਹੇ ਹੈ? ਕਿਉਂਕਿ ਇੱਥੇ ਵਾਤਾਵਰਨ ਸਾਡੇ ਕੋਲ ਚੰਗਾ ਨਹੀਂ ਹੈ। ਲੇਕਿਨ ਡਰ ਵੀ ਹੈ, ਇਹ ਨਹੀਂ ਡਰ ਨਹੀਂ ਹੈ, ਲੇਕਿਨ ਮਜਬੂਰੀ ਹੋ ਗਈ ਸਾਡੀ। ਅਸੀਂ ਉਹ ਹੱਕ ਵਾਸਤੇ ਲੜ ਨਹੀਂ ਰਹੇ। ਅਸੀਂ ਜਿਹੜੇ ਹੱਕ ਅੰਬੇਦਕਰ ਸਾਹਿਬ ਸਾਨੂੰ ਲੈ ਕੇ ਦਿੱਤੇ, ਉਹ ਹੱਕ ਵਾਸਤੇ ਅਸੀਂ ਸੌ ਗਏ। ਅੱਜ ਆਪਣੇ ਹੱਕ ਵਾਸਤੇ ਜਾਗਣਾ ਪਏਗਾ ਤੁਹਾਨੂੰ, ਘਰ ਦੇ ਵਿੱਚ ਵੀ, ਬਾਹਰ ਦੇ ਵਿੱਚ ਵੀ। ਇਸ ਕਰਕੇ ਸਾਧ ਸੰਗਤ ਜੀ, ਸੰਤਾਂ ਦੀ ਸੰਗਤ ਦੇ ਵਿੱਚ ਆ ਜਾਓ ਤੇ ਜੀਵਨ ਬਦਲ ਜਾਏਗਾ। ਸੰਤ ਨਾ ਹੋਤੇ ਜਗਤ ਮੇਂ ਤੋ ਲੜਤ ਜਤ ਮਰਤਾ ਸੰਸਾਰ। ਤੋ ਸਤਿਗੁਰੂ ਕਬੀਰ ਸਾਹਿਬ ਜੀ ਦਾ ਛੇ ਸੌ ਸਤਾਈ ਸਾਲਾ ਪ੍ਰਕਾਸ਼ ਪਰਵ ਹੈ। ਇਹਦੇ ਤੋਂ ਆਪਾਂ ਸਾਧ ਸੰਗਤ ਜੀ ਦੇਖੋ ਲੈਣਾ ਕੀ ਹੈ, ਇਹ ਆਪਾਂ ਸੋਚਣਾ ਹੈ। ਆਪਾਂ ਕੁਝ ਨਾ ਕੋਈ ਪ੍ਰਤੀਗਿਆ ਕਰ ਲਈਏ। ਇੱਕ ਪ੍ਰਤੀਗਿਆ ਤੁਸੀਂ ਕਰਨੀ ਹੋ ਸਾਰੇ ਕਰਵਾ ਚੌਥ ਦੇ ਦੇਖੋ, ਵੈਸੇ ਉਹ ਸ਼ਬਦ ਤਾਂ ਘੱਟ ਹੀ ਹੁੰਦਾ ਜੀ, ਕਿਉਂ ਜੀ ਮੁਸਲਮਾਨ ਤਾਂ ਨਹੀਂ ਰੱਖਦਾ, ਯੂਰਪ 'ਚ ਕੋਈ ਰੱਖਦਾ ਨਹੀਂ, ਈਸਾਈ ਕੋਈ ਰੱਖਦਾ ਨਹੀਂ, ਕੋਈ ਮੇਰੇ ਖਿਆਲ ਬੰਦਾ ਕੋਈ ਨਜ਼ਰ ਨਹੀਂ ਆਉਂਦਾ ਉਹਨਾਂ ਨੂੰ। ਸਾਡੇ ਬੰਦੇ ਨਜ਼ਰ ਘੱਟ ਆਉਂਦੇ ਆ। ਤੋ ਇਸ ਲੇਕਿਨ ਸਾਧ ਸੰਗਤ ਪ੍ਰਤਿਗਿਆ ਇਹ ਹੈ ਕਿ ਮੈਂ ਆਪਣੀ ਬੁਰਾਈ ਛੱਡਦਾ। ਇੱਕ ਦਿਨ ਦੇ ਵਰਤ ਨਾਲ ਉਮਰ ਨਹੀਂ ਬਚ ਸਕਦੀ। ਇਹ ਭਰਮ ਦੀ ਬਣਾਈ ਕੋਈ ਰੀਤਾਂ ਨੇ ਰਿਵਾਜ ਵੀ ਇਸਤਰੀ ਨੂੰ ਵੀ ਇੱਕ ਦਿਨ ਮਿਲ ਜਾਏ ਵੀ ਸੁੱਖ ਚੈਨ ਨਾਲ ਆਪਣਾ ਜੀਵਨ ਨਾ ਇੱਕ ਦਿਨ ਕੱਟ ਲੈਂਦਾ, ਕੋਈ ਕੰਮ ਨਹੀਂ ਕਰਨਾ। ਮਗਰ ਜਦੋਂ ਭੋਜਨ ਹੀ ਨਹੀਂ ਕੀਤਾ, ਭੋਜਨ ਹੀ ਨਹੀਂ ਕੀਤਾ ਤੇ ਕੰਮ ਕੀ ਕਰਨਾ ਜੀ? ਤਾਂ ਆਰਾਮ ਹੀ ਕਰਨਾ। ਅੱਜ ਤਾਂ ਆਰਾਮ, ਸਾਰਾ ਦਿਨ ਆਰਾਮ ਹੀ ਰਹਿੰਦਾ ਉਹ। ਇਸ ਕਰਕੇ ਪ੍ਰਤਿਗਿਆ ਸੀ ਇਹ ਕਰਨੀ ਹੈ ਕਿ ਮੈਂ ਅੱਜ ਤੋਂ ਲੈ ਕੇ ਕੁਝ ਆਪਣੇ ਅੰਦਰ ਜਿਹੜੀ ਬੁਰਾਈ ਹੈ ਉਹਨੂੰ ਮੈਂ ਹੌਲੀ ਹੌਲੀ ਕੱਢਣਾ ਹੈ ਬਾਹਰ। ਇਹ ਸੋਚ ਕਰਨਾ ਚਾਹੀਦਾ। ਅਗਰ ਮੈਂ ਮੇਰੇ ਅੰਦਰ ਬੁਰਾਈ ਹੈ, ਮੇਰੀ ਕੋਸ਼ਿਸ਼ ਰਹਿੰਦੀ ਕਿ ਉਹਨੂੰ ਮੈਂ ਛੱਡਿਆ ਜਾਵੇ, ਲੇਕਿਨ ਛੱਡਣਾ ਹੈ ਹੌਲੀ ਹੌਲੀ। ਇਹ ਕੋਈ ਐਸੀ ਗੱਲ ਨਹੀਂ ਕਿ ਮੈਂ ਬੜਾ ਪਵਿੱਤਰ ਬੈਠਾ ਤੇ ਮੈਂ ਬੜਾ ਮਹਾਤਮਾ ਬਣ ਕੇ ਬੈਠ ਗਿਆ। ਇਹ ਬੁਰਾਈ ਹੁੰਦੀ ਹੈ, ਹਰ ਆਦਮੀ ਦੇ ਵਿੱਚ ਹੁੰਦੀ ਹੈ। ਲੇਕਿਨ ਸਤਿਗੁਰੂ ਵੀ ਕਹਿੰਦੇ ਏਕ ਏਕ ਨਿਰਵਾਰੀਏ ਜੋ ਨਿਰਵਾਰੀ ਜਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਇੱਕ ਇੱਕ ਬੁਰਾਈ ਨੂੰ ਆਪਾਂ ਕੱਢੀਏ ਬਾਹਰ, ਤੇ ਇੱਕ ਦਿਨ ਉਹ ਸਾਰੀਆਂ ਬੁਰਾਈਆਂ ਨਿਕਲ। ਇੱਕ ਇੱਕ ਬੂੰਦ ਨਾਲ ਕਹਿੰਦੇ ਨੇ ਤਲਾਬ ਭਰ ਜਾਂਦਾ ਹੈ। ਇੱਕ ਰੁਪਈਆ ਰੋਜ਼ ਅਸੀਂ ਬਚਤ ਕਰੀਏ ਤੇ ਇਕੱਤੀ ਰੁਪਈਏ ਮਹੀਨੇ ਤੇ ਬਚਾ ਲੈਂਦੇ ਹਾਂ ਅਸੀਂ, ਤੇ ਸਾਲ ਦਾ ਤਿੰਨ ਸੌ ਪੈਂਹਠ ਰੁਪਈਏ ਬਣ ਜਾਂਦੇ ਨੇ, ਤੇ ਦਸਾਂ ਸਾਲਾਂ ਦੇ ਛੱਤੀ ਸੌ ਕੁਛ ਰੁਪਏ ਹੋ ਜਾਂਦੇ ਨੇ ਇੱਕ ਰੁਪਈਏ ਨਾਲ। ਜੇ ਅਸੀਂ ਇੱਕ ਇੱਕ ਛੋਟੀ ਛੋਟੀ ਆਦਤ ਨੂੰ ਬਦਲ ਲਈਏ ਤਾਂ ਸਾਧ ਸੰਗਤ ਅਸੀਂ ਬਿਲਕੁਲ ਸੱਚੇ ਸੁੱਚੇ ਹੋ ਜਾਂਦੇ ਹਾਂ। ਔਰ ਇਹ ਵਾਤਾਵਰਨ ਜਿਹੜਾ ਸਾਨੂੰ ਚੰਗਾ ਨਹੀਂ ਲੱਗਦਾ ਪਿਆ, ਇਹ ਇਹਦੇ ਜ਼ਿੰਮੇਵਾਰੀ ਵੀ ਅਸੀਂ ਲੋਕ ਹੀ ਹਾਂ। ਬਾਹਰ ਜਾ ਕੇ ਸਾਨੂੰ ਬੜਾ ਸਭ ਚੰਗਾ ਲੱਗਦਾ ਹੈ, ਲੇਕਿਨ ਆਪਣੇ ਘਰ ਨੂੰ ਅਸੀਂ ਗੰਦਾ ਕਰੀ ਜਾ ਰਹੇ ਹਾਂ। ਕੱਲ੍ਹ ਸਾਧ ਸੰਗਤ ਦੀ ਸ਼ੋਭਾ ਯਾਤਰਾ ਦੇ ਵਿੱਚ ਪਤਾ ਨਹੀਂ ਕੀ ਕੁਝ ਬੱਚੇ ਖਾਈ ਜਾਂਦੇ ਨੇ ਪਏ, ਕੀ ਕੁਝ ਖਾਂਦੇ ਨੇ ਪਏ, ਹੈਰਾਨ ਹੋ ਗਏ ਦੇਖ। ਸਤਾਈ ਸਾਲਾਂ ਬੀਤ ਗਿਆ, ਹੁਣ ਆਪਾਂ ਇਹ ਅਗਲਾ ਅਠਾਈ ਜਿਹੜਾ ਆਉਣਾ, ਹੁਣ ਉਹਦੇ ਬਾਅਦ ਬਿਹਤਰ ਕਰਨਾ ਸੀ ਕੁਝ।
ਸਾਹਮਣੇ ਸਾਹਮਣੇ ਖੜੇ ਹੈ ਬਸ।
ਸਹੀ ਹੈ, ਬਣਾਵਟ ਵਿੱਚ ਸੱਚਾਈ ਨਹੀਂ ਹੈ।
ਠੀਕ ਹੈ ਜੀ।
ਅਤੇ ਫੁੱਲ ਪਏ ਹੋਣਗੇ ਅੰਦਰ ਬਣਾਵਟੀ ਜਿਹੜੇ, ਉਹ ਸਾਰਾ ਸਾਲ ਪਏ, ਸਦੀਆਂ ਪਏ ਰਹਿਣਗੇ, ਉੱਧਰ ਉੱਤੇ ਰਹਿਣੇ ਨੇ। ਖੁਸ਼ਬੂ ਹੈ ਨਹੀਂ ਉਹਨਾਂ ਵਿੱਚ, ਰਸ ਹੈ ਨਹੀਂ ਉਹਨਾਂ ਵਿੱਚ। ਲੇਕਿਨ।
ਬੋਲੀਏ ਸਤਿਗੁਰ ਕਬੀਰ ਮਹਾਰਾਜ ਕੀ ਜੈ। ਕਬੀਰ ਧੰਨ ਕਬੀਰ। ਅੱਜ ਅਸੀਂ ਉਹਨਾਂ ਸਤਿਗੁਰਾਂ ਦੇ ਜਨਮ ਮਨਾ ਰਹੇ ਹਾਂ ਜਿਨ੍ਹਾਂ ਨੇ ਸਾਨੂੰ ਸੱਚ ਤੇ ਚੱਲਣ ਦਾ ਉਪਦੇਸ਼ ਦਿੱਤਾ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੇ ਵੱਡੇ ਉਪਦੇਸ਼ ਦਿੱਤੇ। ਅੱਜ ਅਸੀਂ ਸਾਰੇ ਉਹਨਾਂ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਹਾਂ। ਪਹਿਲਾਂ ਤਾਂ ਮੈਂ ਪੂਰੀ ਸਾਧ ਸੰਗਤ ਨੂੰ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਅੱਜ ਤੁਸੀਂ ਸਾਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਉਹਨਾਂ ਦੇ ਜਨਮ ਦਿਹਾੜੇ ਮਨਾ ਰਹੇ ਹੋ। ਜਿੱਦਾਂ ਸਤਿਗੁਰ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਦਿੱਤੇ ਆ ਤੇ ਸਾਨੂੰ ਸਾਰਿਆਂ ਨੂੰ, ਜਿਵੇਂ ਆਚਾਰਿਆ ਜੀ ਜਦੋਂ ਮੈਂ ਐਂਟਰੀ ਕੀਤੀ ਉਦੋਂ ਦੱਸ ਰਹੇ ਸੀ ਕਿ ਸਾਨੂੰ ਉਹਨਾਂ ਦੇ ਭਜਨ ਪੜ੍ਹਨੇ ਚਾਹੀਦੇ ਆ ਤੇ ਉਹਨਾਂ ਤੇ ਅਮਲ ਵੀ ਕਰਨਾ ਚਾਹੀਦਾ। ਜਦੋਂ ਅਸੀਂ ਭਜਨ ਪੜ੍ਹਦੇ ਆ ਤੇ ਉਹਨੂੰ ਉਹਨਾਂ ਦੇ ਅਰਥ ਦੇਖੋ ਕੀ ਆ, ਕਿ ਜਦੋਂ ਅਸੀਂ ਅਰਥ ਪੜ੍ਹਦੇ ਆ ਤਾਂ ਫਿਰ ਪਤਾ ਲੱਗਦਾ ਕਿ ਜੀਵਨ ਕੀ ਆ। ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਦੇ ਕਿਆ ਲਾਗੇ ਮੇਰਾ। ਬਹੁਤ ਵੱਡੇ ਵੱਡੇ ਉਪਦੇਸ਼ ਜੋ ਮਹਾਰਾਜ ਜੀ ਨੇ ਦਿੱਤੇ ਆ ਸਾਨੂੰ, ਤੇ ਜੇ ਅਸੀਂ ਉਹਨਾਂ ਦੇ ਉਪਦੇਸ਼ ਤੇ ਚੱਲਣ ਤੇ ਆਪਾਂ ਆਪਣਾ ਮਨ ਬਣਾ ਲਈਏ ਤਾਂ ਫਿਰ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਕਵਾਂਗੇ ਕਿ ਆਪਾਂ ਤਰ ਗਏ ਫਿਰ ਤਾਂ। ਪਰ ਉਹਨਾਂ ਉਪਦੇਸ਼ਾਂ ਨੂੰ ਸਾਨੂੰ ਮੰਨਣਾ ਪੈਣਾ। ਜੇ ਅਸੀਂ ਉਹਨਾਂ ਦੇ ਉਪਦੇਸ਼, ਜਿਹੜੀ ਬਾਣੀ, ਜਿਹੜੀ ਉਹਨਾਂ ਦੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ, ਮੈਂ ਹੁਣ ਵੀ ਕਾਰ ਦੇ ਵਿੱਚ ਪੜ੍ਹਦੀ ਆ ਰਹੀ ਸੀ ਤਾਂ ਆਨੰਦ ਆ ਰਿਹਾ ਸੀ ਬਹੁਤ ਕਿ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਜਿਹੜੀ ਬਾਣੀ ਆ ਉਹ ਪੜ੍ਹ ਕੇ ਬੜੀ ਸ਼ਾਂਤੀ ਮਿਲਦੀ ਮਨ ਨੂੰ, ਕਿਉਂਕਿ ਉਹਨਾਂ ਨੇ ਬਹੁਤ ਕੁਝ ਦੱਸਿਆ। ਉਹਨਾਂ ਦਾ ਜਿਹੜਾ ਮਾਰਗ ਦਰਸ਼ਨ ਉਹ ਸੱਚ ਦਾ ਸੀ, ਭਾਈਚਾਰਕ ਸਾਂਝ ਦਾ ਸੀ ਤੇ ਇੱਕ ਪਿਆਰ ਦਾ ਸੀ ਕਿ ਪਿਆਰ ਦਾ ਉਪਦੇਸ਼ ਕਿ ਅਸੀਂ ਸਾਰੇ ਜਿੱਦਾਂ ਅੱਜ ਇਕੱਠੇ ਹੋ ਕੇ ਬੈਠੇ ਹਾਂ ਤੇ ਅਸੀਂ ਸਾਰੇ ਏਦਾਂ ਹੀ ਪਿਆਰ ਦੇ ਨਾਲ ਇੱਕ ਦੂਸਰੇ ਦੇ ਨਾਲ, ਕਿਉਂਕਿ ਕੁਛ ਨਹੀਂ ਹੈਗਾ ਲੈ ਕੇ ਜਾਣ ਲਈ ਇੱਥੇ, ਪਤਾ ਨਹੀਂ ਕੁਛ ਵੀ। ਪਿੱਛੇ ਜਿਹੇ ਜਦੋਂ ਪ੍ਰਧਾਨ ਜੀ ਦੀ ਡੈਥ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਉਹਨਾਂ ਦੀ ਬੇਟੀ ਦਾ ਅਸੀਂ ਇੱਥੇ ਮੰਤਰੀ ਸਾਹਿਬ ਵੀ ਆਏ ਸੀ ਤੇ ਮੈਂ ਵੀ ਇੱਥੇ ਮੰਦਰ ਆਈ ਸੀ। ਤਾਂ ਜਦੋਂ ਸਾਰਿਆਂ ਨੇ ਕਿਹਾ ਸੀਗਾ ਕਿ ਬੱਚੀ ਨੂੰ ਨੌਕਰੀ ਮਿਲਣੀ ਚਾਹੀਦੀ ਆ, ਤੇ ਉਹ ਸਤਿਗੁਰ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉਹ ਬੱਚੀ ਨੂੰ ਨੌਕਰੀ ਮਿਲ ਗਈ ਆ। ਇਹ ਵੀ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਆ, ਕਿਉਂਕਿ ਤਾਂ ਹੀ ਕਹਿੰਦੀ ਮੈਂ ਕੁਛ ਨਹੀਂ ਹੈਗਾ ਇੱਥੇ ਕਿ ਆਪਾਂ ਪਤਾ ਨਹੀਂ ਕਦੋਂ ਦੁਨੀਆ ਤੋਂ ਚਲੇ।
ਜੋ ਜਿਨ੍ਹਾਂ ਨੇ ਇਹ ਵਾਟਰ ਕੂਲਰ ਵੀ ਲਗਵਾਇਆ ਔਰ ਇਹ ਬਹੁਤ ਸੇਵਾ ਕਰਦੇ ਨੇ ਰਜੀਵ ਭਾਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਨੇ ਕਾਪੀਆਂ ਵੀ ਵੰਡਣੀਆਂ, ਉਹ ਬੱਚਿਆਂ ਨੂੰ ਆਪਣੀਆਂ ਜੋ ਹੈ ਕਾਪੀਆਂ ਜੋ ਸਾਡੇ ਸੁਭਾਸ਼ ਪੱਪੀ ਜੀ।
ਜਿਹੜੇ ਬੱਚੇ ਕਾਪੀਆਂ ਲਈ ਜਾਂਦੇ ਨੇ, ਉਹ ਵਾਪਸ ਦੁਬਾਰਾ ਕਾਪੀਆਂ ਨਾ ਲੈਣ। ਉਹਨਾਂ ਨੂੰ ਬੇਨਤੀ ਹੈ ਬੱਚਿਆਂ ਅੱਗੇ, ਇੱਕ ਵਾਰ ਕਾਪੀ ਲੈ ਕੇ ਗਾਂਹ ਨਿਕਲੀ ਜਾ। ਲੈ ਸਾਰੇ ਲਾਈਨ 'ਚ ਲੱਗੋ।